ਜਲੰਧਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜੋ ਕਿ 7 ਅਕਤੂਬਰ ਨੂੰ ਆ ਰਿਹਾ ਹੈ, ਉਹਦੇ ਸਬੰਧ ਵਿੱਚ ਸਿਟੀ ਵਾਲਮੀਕ ਸਭਾ ਦੇ ਪ੍ਰਧਾਨ ਰਾਜਕੁਮਾਰ ਰਾਜੂ ਜੀ ਵੱਲੋਂ ਪੁਲਿਸ ਪ੍ਰਸ਼ਾਸਨ ਤੇ DC ਸਾਹਿਬ ਨਾਲ ਮੀਟਿੰਗ ਕੀਤੀ ਗਈ। ਰਸਤੇ ਵਿੱਚ ਸੜਕ ਤੇ ਲਾਈਟਾਂ ਚੌਂਕਾਂ ਦੀ ਮੁਰੰਮਤ ਵਾਸਤੇ ਹੋਰ ਕਈ ਐਸੇ ਕਾਰਜ ਹਨ ਜੋ ਕਿ ਜਿਨ੍ਹਾਂ ਦੀ ਕਮੀ ਪੇਸ਼ੀ ਰਹੀ, ਉਹਨਾਂ ਦੇ ਬਾਰੇ ਉਹਨਾਂ ਨਾਲ ਆਪਣੇ ਵਿਚਾਰ ਰੱਖੇ ਗਏ। DC ਸਾਹਿਬ ਦਾ ਕਹਿਣਾ ਹੈ ਕਿ ਹਰ ਹਾਲਤ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਕਿਸੇ ਤਰ੍ਹਾਂ ਦੀਆਂ ਰੁਕਾਵਟਾਂ ਜਾਂ ਗੱਲਾਂ ਬਾਤਾਂ ਨੇ, ਉਹਨਾਂ ਨੂੰ ਮਨਜ਼ੂਰ ਕੀਤਾ ਜਾਵੇਗਾ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
DC ਦਫ਼ਤਰ ਵਿਖੇ, ਦੱਸ ਦਿਓ ਜੀ ਮੇਰਾ ਦੱਸ ਦਿਓ।
ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਦਾ ਚੇਅਰਮੈਨ। ਅੱਜ ਜੋ DC ਸਾਹਿਬ ਨਾਲ ਮੀਟਿੰਗ ਹੋਈ, ਉਹਦੇ ਵਿੱਚ ਜਿਹੜੀਆਂ ਅਸੀਂ DC ਸਾਹਿਬ ਨੂੰ ਆਪਣੀਆਂ ਮੰਗਾਂ ਸਾਰੀਆਂ ਦੱਸੀਆਂ, ਪੈਚ ਵਰਕ ਔਰ ਸਾਰੇ ਚੌਕਾਂ ਦੇ ਰੰਗ ਰੋਗਨ, ਦਾਰੂ ਤੇ ਮੀਟ ਦੀਆਂ ਦੁਕਾਨਾਂ ਬੰਦ ਹੋਣਗੀਆਂ, ਸਕੂਲਾਂ ਦੇ ਵਿੱਚ ਪੂਰੇ ਦਿਨ ਦੀ ਛੁੱਟੀ ਕੀਤੀ ਜਾਊਗੀ ਔਰ ਬਿਜਲੀ, ਜਿਹੜੀ ਬਿਜਲੀ ਜਾਂਦਾ ਉਹਦਾ ਦੱਸਿਆ, 6 ਔਰ 7 ਨੂੰ ਬਿਜਲੀ ਨਹੀਂ ਜਾਊਗੀ। ਔਰ DC ਸਾਹਿਬ ਨੇ ਸਾਰੀ ਪੁਲਿਸ ਦੀਆਂ ਡਿਊਟੀਆਂ ਲਾਈਆਂ ਕਿ ਜਿੱਥੇ ਵੀ ਕੋਈ ਮੁੰਡੇ ਗੜਬੜੀ ਕਰਦੇ ਆ, ਉਹਨਾਂ ਨੂੰ ਮੋਟਰਸਾਈਕਲਾਂ ਤੇ ਸਲੈਂਸਰ ਲਾ ਕੇ ਸ਼ੋਭਾ ਯਾਤਰਾ ਚ ਆਉਂਦੇ ਆ, ਉਹਨਾਂ ਨੂੰ ਵੀ ਹਦਾਇਤ ਦੇ ਦਿੱਤੀ ਆ। ਔਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਵਾਲਮੀਕੀ ਸ਼ੋਭਾ ਯਾਤਰਾ ਤੇ ਵਾਲਮੀਕੀ ਜੀ ਦੇ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਔਰ ਮੇਰੇ ਨਾਲ ਹਲਕਾ ਇੰਚਾਰਜ ਨਿਤਿਨ ਕੋਹਲੀ ਜੀ ਔਰ ਸਾਡੇ ਖਾਸ ਜੋ DC ਸਾਹਿਬ ਜੀ ਔਰ ਮੇਅਰ ਸਾਹਿਬ, ਡਿਪਟੀ ਮੇਅਰ ਜੀ, ਰੋਬਨ ਸਾਂਪਲਾ ਜੀ, ਕਾਕੂ ਜੀ, ਸਾਡੇ ਚੀਫ ਐਨਰ ਚੰਦਰ ਗਰੇਵਾਲ ਜੀ ਔਰ ਸਾਡੇ ਪ੍ਰਧਾਨ ਰਜੇਸ਼ ਭੱਟੀ ਜੀ, ਸੁਭਾਸ਼ ਸੋਂਧੀ ਜੀ, ਰਜੇਸ਼ ਪਦਮ ਜੀ, ਇਹਨਾਂ ਵੱਲੋਂ ਮੈਂ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਮਹਾਦੇਵ।
ਟ੍ਰੈਫਿਕ ਨੂੰ ਲੈ ਕੇ ਵੀ ਕੋਈ ਗੱਲਬਾਤ ਕੀਤੀ ਗਈ?
ਟ੍ਰੈਫਿਕ ਨੂੰ ਇਹੀ ਗੱਲਬਾਤ ਕੀਤੀ, ਸਾਰੀ ਟ੍ਰੈਫਿਕ ਦਾ DC ਸਾਹਿਬ ਨੇ ਦੱਸਿਆ, ਚੌਂਕਾਂ 'ਚ ਇੱਕ ਇੱਕ ਰੱਸੀ ਬੰਨ੍ਹੀ ਜਾਊਗੀ, ਉਹਦੇ ਨਾਲ ਇੱਕ ਇੱਕ ਦੋ ਦੋ ਮੁਲਾਜ਼ਮ ਖੜੇ।
ਰੂਟ ਡਿਵਰਟ ਦੀ ਵੀ ਗੱਲ ਹੋਈ ਹੈ, ਰੂਟ ਕਿੱਥੇ ਦਾ ਕਿੱਥੇ ਤੱਕ?
ਰੂਟ ਇੱਥੋਂ ਦੇਖੋ, ਪ੍ਰਭੂ ਰਾਮ ਚੌਂਕ ਤੋਂ ਸ਼ੁਰੂ ਕਰਕੇ ਲਵ ਕੁਸ਼ ਚੌਂਕ, ਲਵ ਕੁਸ਼ ਚੌਂਕ ਤੋਂ ਇਹ ਭਗਤ ਸਿੰਘ ਚੌਂਕ, ਭਗਤ ਸਿੰਘ ਚੌਂਕ ਵਾਲਮੀਕੀ ਗੇਟ, ਵਾਲਮੀਕੀ ਗੇਟ ਤੋਂ ਜਿਹੜਾ ਪਟੇਲ ਚੌਂਕ, ਪਟੇਲ ਚੌਂਕ ਤੋਂ ਵਿੱਚ ਡੋਲਫਿਨ ਚੌਂਕ, ਡੋਲਫਿਨ ਚੌਂਕ ਤੋਂ ਆਲੀ ਮਹੱਲੇ ਤੇ ਜਾ ਕੇ ਸਮਾਪਤ ਕੀਤੀ ਹੈ।
ਪ੍ਰਧਾਨ ਜੀ, ਕੋਈ ਛੁੱਟੀ ਦਾ ਵੀ ਐਲਾਨ ਕੀਤਾ ਉਹਨਾਂ ਵੱਲੋਂ?
ਛੁੱਟੀ ਇਹ ਕੀਤੀ ਪੂਰੇ ਦਿਨ ਦੀ ਸ਼ੋਭਾ ਯਾਤਰਾ ਵਿੱਚ।
ਠੀਕ। ਸੰਗਤਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਲਾਸਟ?
ਸੰਗਤਾਂ ਨੂੰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਿਟੀ ਵਾਲਮੀਕੀ ਸਭਾ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ। ਸਾਡੇ ਰਵਿਦਾਸ ਸੇਵਾ ਦਲ ਦੇ ਪ੍ਰਧਾਨ ਭਿੰਦਾ ਜੀ, ਟੀਟੂ ਜੀ ਔਰ ਸਾਰਿਆਂ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਮਹਾਦੇਵ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਦੱਸ ਦਿਓ।
ਅੱਜ ਸਿਟੀ ਵਾਲਮੀਕ ਸਭਾ ਦੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਆ, ਜਿਹੜੀ ਅਧਿਅਕਸ਼ਤਾ ਡਿਪਟੀ ਕਮਿਸ਼ਨਰ DC ਸਾਹਿਬ ਨੇ ਕੀਤੀ ਔਰ ਸਿਟੀ ਵਾਲਮੀਕ ਸਭਾ ਦੇ ਸਰਪ੍ਰਸਤ ਚੰਦਨ ਗਰੇਵਾਲ ਸਾਹਿਬ, ਚੇਅਰਮੈਨ ਰਾਜਕੁਮਾਰ ਰਾਜੂ ਜੀ, ਪ੍ਰਧਾਨ ਰਜੇਸ਼ ਭੱਟੀ, ਮਹਾਮੰਤਰੀ ਰਜੇਸ਼ ਪਦਮ ਜੀ ਔਰ ਸਿਟੀ ਵਾਲਮੀਕ ਸਭਾ ਦੇ ਸ਼ਹਿਰ ਦੀਆਂ ਸਾਰੀਆਂ ਵਾਲਮੀਕ ਸਭਾਵਾਂ ਅਤੇ ਪਿੰਡਾਂ ਦੀਆਂ ਵਾਲਮੀਕ ਸਭਾਵਾਂ ਸਾਰੇ ਇਕੱਠੇ ਹੋ ਕੇ ਅੱਜ 400-500 ਦੇ ਉੱਤੇ ਲੋਕ ਆਏ ਸੀਗੇ ਕਿ ਜਿਨ੍ਹਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਇੱਥੇ ਆਉਣਾ। ਜਿਹੜੀਆਂ ਸਾਡੀਆਂ ਪ੍ਰੋਬਲਮ ਸੀ, ਜਿੱਦਾਂ ਪੈਚ ਵਰਕ ਹੋ ਗਿਆ ਸਾਰਾ, ਬਿਜਲੀ ਦਾ ਕੰਮ ਹੋ ਗਿਆ, ਤਾਂ ਜਿਹੜੇ ਜਾਲ ਲੱਗਦਾ ਪੂਰੇ ਸ਼ਹਿਰ ਦੇ ਵਿੱਚ, ਸਿਟੀ ਵਾਲਮੀਕ ਸਭਾ ਵੱਲੋਂ ਜਾਲ ਲੱਗਦਾ ਆ, ਉਹ ਪਠਾਨਕੋਟ ਤੋਂ ਜਿਹੜੇ ਟਰੱਕ ਆਉਂਦੇ ਆ ਬਜਰੀ ਦੇ, ਉਹ DC ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਉਹ ਪਹਿਲੀ ਤਰੀਕ ਤੋਂ ਹੀ ਬੰਦ ਕੀਤੇ ਜਾਣ, ਤਾਂ ਕਿ 5-6 ਤਰੀਕ ਤੱਕ ਸਾਡਾ ਜਾਲ ਜਿਹੜਾ ਲੱਗਣਾ ਆ, ਉਹ ਇਹਨੂੰ ਹਫਤਾ ਲੱਗ ਜਾਂਦਾ ਜਾਲ ਲੱਗਣ ਨੂੰ। ਇਹਨੂੰ ਇੱਕ ਹਫਤਾ ਪਹਿਲਾਂ ਹੀ ਉਹ ਉੱਥੇ ਪੁਲਿਸ ਦੀ ਡਿਊਟੀ ਲਾਈ ਦਿੱਤੀ ਜਾਵੇ, ਤਾਂ ਕਿ ਜਿਹੜੇ ਵੱਡੇ ਟਰੱਕ ਹੈਗੇ 16 ਟਾਇਰੀ ਆ, ਉਹ ਨਾ ਜਲੰਧਰ ਸਿਟੀ ਦੇ ਵਿੱਚ ਨਾ ਆ ਸਕਣ, ਕਿਉਂਕਿ ਉੱਥੇ ਸਾਰਾ ਜਾਲ ਲੱਗਾ ਹੁੰਦਾ, ਜਾਲ ਤੋੜ ਜਾਂਦੇ ਆ, ਮੁੜ ਕੇ ਪ੍ਰੋਬਲਮ ਖੜੀ ਹੁੰਦੀ ਆ। ਤਾਂ ਹਰ ਸਾਲ ਇੱਦਾਂ ਹੀ ਹੁੰਦਾ ਵਾ। ਔਰ ਜਿੰਨੇ ਵੀ ਹੋਰ ਜਿਹਨੇ ਬਿਜਲੀ ਦਾ ਕੰਮ ਹੈ, ਔਰ 6 ਤਰੀਕ ਨੂੰ ਜਿਸ ਤਰ੍ਹਾਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ ਹੈ, ਸ਼ੋਭਾ ਯਾਤਰਾ ਵਾਲੇ ਦਿਨ ਪੂਰੇ ਸ਼ਹਿਰ ਦੀ ਲਾਈਟ ਨਹੀਂ ਜਾਣੀ ਚਾਹੀਦੀ। ਔਰ 7 ਤਰੀਕ ਨੂੰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਉਤਸਵ ਹੈ। ਔਰ 7 ਤਰੀਕ ਨੂੰ ਪੂਰੇ ਜਲੰਧਰ ਸ਼ਹਿਰ ਦੀ ਜਿਹੜੀ ਆ, ਉਹ ਵੀ ਲਾਈਟ ਨਹੀਂ ਜਾਣੀ ਚਾਹੀਦੀ।
ਠੀਕ ਹੈ।
ਔਰ ਜਿੰਨੀਆਂ ਵੀ ਸਾਡੀਆਂ ਸ਼ਹਿਰ ਦੀਆਂ, ਪਿੰਡਾਂ 'ਚ ਜਿੰਨੀਆਂ ਝਾਕੀਆਂ ਆਉਂਦੀਆਂ ਵਾ, ਉਹਨਾਂ ਨੂੰ ਆਪਣੇ ਉਹਨਾਂ ਦੇ ਨਾਲ ਪੂਰੀ ਸਿਕਿਉਰਿਟੀ ਦਿੱਤੀ ਜਾਵੇ ਉਹਨਾਂ ਨੂੰ। ਔਰ ਜਿੰਨਾ ਵੀ ਸਾਡੇ ਜਲੰਧਰ ਦਾ ਪੈਚ ਵਰਕ, ਜਿੰਨੇ ਟੁੱਟੀਆਂ ਪਈਆਂ ਸੜਕਾਂ ਵਰਖਾ ਕਾਰਨ, ਮੀਂਹ ਕਾਰਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਵਾ। ਜਿੱਥੇ ਪੈਚ ਵਰਕ ਲੱਗਣਾ, ਉੱਥੇ ਪੈਚ ਵਰਕ ਲਾ ਦੇਣ, ਜਿੱਥੇ ਸੜਕ ਬਣਨ ਵਾਲੀ ਆ, ਉੱਥੇ ਸੜਕ ਬਣਾ ਦੇਣ, ਤਾਂ ਕਿ ਸ਼ੋਭਾ ਯਾਤਰਾ ਦੇ ਵਿੱਚ ਕਿਸੇ ਨੂੰ ਕੋਈ ਤੰਗੀ ਨਾ ਆਵੇ।
ਠੀਕ।
ਔਰ ਖਾਸ ਕਰਕੇ ਜਿਹੜੀ ਗੱਲ ਕਹੀ ਗਈ ਆ ਤੇ ਜਿਹੜੀਆਂ ਮੋਬਾਈਲ ਟਾਇਲਟਸ ਹੈ, ਉਹਨੂੰ ਖਾਸ ਕਰਕੇ ਉਹਦੇ ਵਿੱਚ ਪਾਣੀ ਨਹੀਂ ਹੁੰਦਾ। ਉਹ ਖਾਸ ਕਰਕੇ ਉਹਨਾਂ ਨੂੰ ਕਿਹਾ ਗਿਆ, ਉਹਨਾਂ ਵਿੱਚ ਪਾਣੀ ਦੀ, ਸਾਫ਼ ਸੁਥਰਾ ਪਾਣੀ ਦਿੱਤਾ ਜਾਵੇ, ਤਾਂ ਕਿ ਜਿਹੜਾ ਵੀ ਉੱਥੇ ਵਾਸ਼ਰੂਮ ਜਾਣ ਤੇ ਘੱਟੋ ਘੱਟ ਪਾਣੀ ਹੋਣਾ ਚਾਹੀਦਾ ਹੱਥ ਧੋਣ ਵਾਸਤੇ। ਇਸੇ ਕਰਕੇ ਅੱਜ ਜਿਹੜੀ ਹੈ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਇਹ ਗੱਲ ਦਾ ਆਸ਼ਵਾਸਨ ਦਿੱਤਾ ਸਾਨੂੰ ਕਿ ਜਿਹੜਾ ਇਹ ਕੰਮ ਤੁਸੀਂ ਕਿਹਾ ਬਹੁਤ ਜ਼ਰੂਰੀ ਹੈ। ਸਾਡੇ ਘੱਟੋ ਘੱਟ 40-50 ਹਜ਼ਾਰ ਲੋਕ ਸ਼ੋਭਾ ਯਾਤਰਾ 'ਚ ਆਉਂਦੇ ਨੇ ਤੇ ਉਹਨਾਂ ਨੂੰ, ਉਹਨਾਂ ਦੇ ਸੁਵਿਧਾ ਵਾਸਤੇ ਇਹ ਸਾਰੇ ਕੰਮ ਸਾਨੂੰ ਕਰਨੇ ਪੈਂਦੇ ਨੇ।
ਠੀਕ ਹੈ।
ਤੇ ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ, ਜਿੰਨੇ ਵੀ ਸਿਟੀ ਵਾਲਮੀਕ ਸਭਾ ਤੋਂ ਇੱਥੇ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਫਿਰ ਖਾਸ ਕਰਕੇ DC ਸਾਹਿਬ ਦਾ, ਨਿਤਿਨ ਕੋਹਲੀ ਸਾਹਿਬ ਦਾ ਔਰ ਸਾਡੇ ਮੇਅਰ ਸਾਹਿਬ ਧੀਰ ਸਾਹਿਬ ਦਾ। ਔਰ ਮੈਂ ਐਂਡ ਦੇ ਵਿੱਚ ਸਿਟੀ ਵਾਲਮੀਕ ਸਭਾ ਦੇ ਸਰਪ੍ਰਸਤ ਮੇਰੇ ਸਤਿਕਾਰਯੋਗ ਵੀਰ ਚੰਦਨ ਗਰੇਵਾਲ ਸਾਹਿਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਿਟੀ ਵਾਲਮੀਕ ਸਭਾ ਦੇ ਪ੍ਰਧਾਨ ਰਜੇਸ਼ ਭੱਟੀ ਸਾਹਿਬ ਦਾ, ਚੇਅਰਮੈਨ ਰਾਜਕੁਮਾਰ ਰਾਜੂ ਜੀ ਦਾ, ਮਹਾਮੰਤਰੀ ਰਜੇਸ਼ ਪੱਧਨ ਜੀ ਦਾ ਤਹਿ ਦਿਲੋਂ ਧੰਨਵਾਦ। ਔਰ ਜਿੰਨੀਆਂ ਵੀ ਸਾਰੀਆਂ ਸਭਾ ਸੁਸਾਇਟੀਆਂ ਜਿਨ੍ਹਾਂ ਨੇ ਸ਼ੋਭਾ ਯਾਤਰਾ ਲੈ ਕੇ ਆਉਣੀਆਂ ਪਿੰਡਾਂ 'ਚੋਂ ਔਰ ਸ਼ਹਿਰਾਂ 'ਚੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।